ਹਾਂ ਹਾਂ, ਬਹੁਤ ਵਧੀਆ ਹੋ ਗਿਆ ਕਿ ਮਹੀਨਾ ਹੋ ਗਿਆ ਵਿਆਹ ਨੂੰ ਤੇ। ਤੁਹਾਨੂੰ ਵਧਾਈਆਂ। ਮੈਂ ਨਾ ਨੌ ਰਾਣੀ ਤੇ ਭੱਜੀ ਫਿਰਦੀ, ਕੰਮ ਕਰਦੀ ਪੂਰਾ ਕੇ। ਮੈਂ ਨਾ ਉਦੋਂ ਦੀਆਂ ਰੌਣਕਾਂ ਲੱਗੀਆਂ, ਬਾਬੇ ਨੇ ਰੌਣਕਾਂ ਲਾਈਆਂ ਸਾਡੇ ਘਰ। ਨਹੀਂ, ਸਵਾਸਤੇ ਉੱਠਦੀ ਆ, ਪਾਠ ਪੂਜਾ ਵੀ ਕਰਦੀ ਆ। ਹਾਂ, ਬਹੁਤ ਵਧੀਆ, ਬਹੁਤ ਵਧੀਆ। ਅੱਛਾ ਅੱਛਾ, ਚੱਲ ਠੀਕ, ਕਰ ਲਾ ਗੱਲ ਫਿਰ ਉਹਨਾਂ। ਕਿਹਦਾ ਆਉਣ ਡਿਆ? ਅੱਛਾ, ਬਾਹਰੋਂ ਆਉਣ ਡਿਆ ਵਾ। ਚੱਲ ਕਰ ਲਾ ਗੱਲ, ਮੈਂ ਬਾਅਦ ਚ ਕਰ ਲਾਂਗੇ। ਚੱਲ ਠੀਕ, ਓਕੇ ਓਕੇ। ਤੂੰ ਚਾਹ ਲੈ ਕੇ ਆਈ ਆ?
ਤੇ ਮੈਂ ਹੀ ਚਾਹ ਲੈ ਕੇ ਆਉਣੀ, ਹੋਰ ਕਿੰਨੇ ਲਿਆਉਣੀ ਸੀ?
ਤੇ ਨੌ ਰਾਣੀ?
ਨੌ ਰਾਣੀ ਵੀ ਘਰੇ ਹੀ ਆ।
ਅੱਛਾ।
ਪੁੱਥੀ ਮੁੱਥੀ ਜੀ ਬਣੀ ਆ ਤੇ ਕਿਤੇ ਮੂੰਹ ਨਹੀਂ ਧੋਤਾ ਚੱਜ ਨਾਲ, ਕਿਤੇ ਕੁਛ ਨਹੀਂ, ਤੇ ਮੈਂ ਉਹਨੂੰ ਕਹਿ ਕੇ ਆਈ ਵੀ ਤਿਆਰ ਹੋ।
ਹਾਂ। ਦਵਿੰਦਰ, ਨਿਆਣੀਆਂ ਤੋਂ ਬਗੈਰ ਉਹਦਾ ਵੀ ਜੀ ਨਹੀਂ ਲੱਗਦਾ।
ਚੁੱਪ ਕਰ ਜੋ ਬਾਬਾ ਇੱਥੇ ਹੀ।
ਕਿਉਂ?
ਤੁਸੀਂ ਹੋਰ ਨਾ ਹੁਣ ਨਵੀਆਂ ਗੱਲਾਂ ਛੋਹ ਕੇ ਬਹਿ ਜਾਓ।
ਉਹ ਤਾਂ ਹੀ ਫਿਰ ਇਦਾਂ ਦੇ ਮੂੰਹ ਜਿਹਾ ਨਾ, ਐਵੇਂ ਖੁਸ਼ੀ ਜੀ ਚਿਹਰੇ ਤੇ ਹੈ ਨਹੀਂ ਗੀ ਉਹਦੇ ਜਿਸ ਤਰ੍ਹਾਂ।
ਕੱਲ ਉਹ ਭੈਣ ਜੀ ਆਏ ਸੀ ਇੱਧਰੋਂ ਦਲਬੀਰੋ, ਉਹ ਕਹਿੰਦੀ ਆ ਕਿ ਆਪਣਾ ਨਹੁੰ ਲੇਟ ਉੱਠੀ ਆ।
ਅੱਛਾ।
ਮੈਂ ਕਿਹਾ ਨਹੀਂ ਭੈਣ ਜੀ, ਲੇਟ ਨਹੀਂ ਗੀ ਉੱਠੀ।
ਹੂੰ।
ਉੱਠੀ ਤੇ ਸਵਾਤੇ ਦੀ ਆ, ਤੇ ਉਹ ਆਂਦੀ ਚੱਲ ਪਹਿਲਾਂ ਮੈਂ ਸਾਰਾ ਚੌਂਕੇ ਦਾ ਕੰਮ ਕਰ ਲਾਂ ਤੇ ਫਿਰ ਮੈਂ ਬਾਅਦ ਚ ਨਹਾ ਕੇ ਤਿਆਰ ਹੁੰਨੀ ਆ।
ਅੱਛਾ।
ਆਂਢ ਗੁਆਂਢ ਜਦੋਂ ਵੇਖਣ ਆਉਂਦਾ, ਅਗਲੇ ਵੀ ਵੇਂਹਦੇ ਆ ਤੇ ਵੇਖ ਕੇ ਆਈਏ ਤੇ ਗਾੜੀ ਮੂੰਹ ਹੀ ਨਹੀਂ ਧੋਤਾ ਹੁੰਦਾ, ਕਿਤੇ ਰੰਗ ਹੀ ਨਹੀਂ ਲਾਇਆ ਹੁੰਦਾ ਮਾਸਾ, ਤੇ ਚੰਗਾ ਲੱਗਦਾ ਏਦਾਂ ਬੰਦਾ? ਤੁਸੀਂ ਉਹ ਮੁੜ ਕੇ ਹੋਰ ਗੱਲ ਕੱਢ ਦਿੱਤੀ ਆ ਵੀ ਇਹ ਧੀਆਂ ਦਾ ਕਰਕੇ, ਤੇ ਧੀਆਂ ਅੱਗੇ ਨਹੀਂ ਦੇਖਦੀਆਂ ਉਹਨੂੰ ਪਹਿਲਾਂ।
ਦਵਿੰਦਰ, ਮਾਂ ਦੀ ਮਮਤਾ ਵਾ, ਫਿਰ ਵੀ ਧਿਆਨ ਤੇ ਜਾਂਦਾ ਹੀ ਆ ਨਾ।
ਆ ਚਾਹ ਫੜੋ, ਨਾਲੇ ਮੇਰੀ ਗੱਲ ਸੁਣੋ।
ਹਾਂ।
ਮੈਨੂੰ ਤੇ ਲੱਗਦਾ ਵਾ ਮਨਜੋਤ ਨਾਲੋਂ ਵੱਡੀ ਲੱਗਦੀ ਆ ਜਿੱਦਾਂ।
ਤੇ ਮਨਜੋਤ ਤੇਰਾ ਚੂਚਾ ਵਾ ਹੈ? ਵੱਡੀ ਕਿੱਦਾਂ ਲੱਗਦੀ ਹੈ?
ਕੁੜੀਆਂ ਕੱਢੀ ਤੇ ਕੁੜੀ ਹੋਈ ਆ ਵੱਡੀ।
ਹਾਂ।
ਤੇ ਉਹ ਨਿੱਕੀ ਵੀ ਹੋ ਗਈ, ਤੇ ਤੂੰ ਇਹੋ ਹਿਸਾਬ ਲਾ ਲਾ, ਸਾਲ ਗਿਣ ਲਾ।
ਤੇ ਜੇ ਮਨਜੋਤ ਤੇਰਾ ਵੀ 22 ਸਾਲਾਂ ਦਾ ਵਿਆਹ ਹੁੰਦਾ ਤੇ ਹੁਣ ਨੂੰ ਉਹਦੇ ਨਿਆਣੇ ਵੀ ਹੋਣੇ ਤੇ ਉਹ ਕਿੱਡੇ ਕਿੱਡੇ ਹੋਣੇ।
ਆਹੋ, ਤੁਸੀਂ ਜੇ ਅੱਗੋਂ ਹੀ ਜਵਾਬ ਰੱਖੇ ਹੁੰਦੇ ਘੜ ਕੇ।
ਜਵਾਬ ਅੱਗੋਂ ਨਹੀਂ ਰੱਖਿਆ। ਇਹ ਕੁੜੀ ਦਾ ਤੈਨੂੰ ਪਤਾ ਵਾ ਵੀ ਪਿਓ ਦਾ ਸਾਇਆ ਸਿਰ ਤੋਂ ਉੱਠ ਗਿਆ ਸੀ, ਉਹਨਾਂ ਨੇ ਨਿਆਣੀ ਵਿਆਹ ਦਿੱਤੀ ਸੀ। ਤੇ ਪਹਿਲੇ ਧੀਆਂ ਪੁੱਤ ਆਪਣੇ ਹਾਣੀ ਹੋ ਜਾਂਦੇ ਆ, ਸੋਚੀਦਾ ਵਾ ਗੱਲ ਨੂੰ।
ਪਰ ਇੱਥੇ ਤਾਂ ਬੰਦਾ ਖੁਸ਼ ਰਵੇ ਆਣ ਕੇ। ਜੋ ਹੋ ਗਿਆ।
ਤੂੰ ਇਹਦੀ ਵੱਡੀ ਉਮਰ ਵੱਲ ਵੇਖਣ ਡਈ ਆ, ਤੂੰ ਉਹਦੀ ਅਕਲ ਵੱਲ ਵੇਖ, ਹੈ ਸਮਝਦਾਰ ਕਿ ਨਹੀਂ ਸਾਰੀ?
ਉਹ ਤੇ ਮੈਂ ਗੱਲ ਦੱਸਣ ਲੱਗੀ ਆ।
ਲਸ਼ੂ ਲਸ਼ੂ ਤੇ ਨਹੀਂ ਕਰਦੀ ਫਿਰਦੀ?
ਹਾਏ ਰੱਬਾ, ਕਿੱਦਾਂ ਮਸ਼ੀਨ ਵਾਂਗੂ ਛੁੱਟ ਪੈਂਦੇ, ਮੈਂ ਨਹੀਂ ਆ ਵੀ
ਤੂੰ ਗੱਲ ਕਰਕੇ ਮੈਨੂੰ ਗੁੱਸਾ ਚਾੜ ਦਿੰਦੀ ਆ। ਪਹਿਲਾਂ ਉਦੋਂ ਆਂਦੀ ਸੀ ਹੁੰਦਾ ਨਹੀਂ, ਹੁੰਦਾ ਨਹੀਂ, ਜੇ ਹੋ ਗਿਆ ਤੇ ਹੁਣ ਤੂੰ।
ਮੈਂ ਆਖਿਆ ਮੈਂ ਨਹੀਂ, ਇੱਥੇ ਤਾਂ ਖੁਸ਼ ਰਵੇ।
ਕੋਈ ਨਹੀਂ, ਸਮਾਂ ਕੁਛ ਪੈ ਗਿਆ ਤੇ ਆਪੇ ਖੁਸ਼ ਹੋ ਜਾਣਾ ਉਹਨੇ।
ਬਾਬਾ, ਮੈਂ ਤਾਂ ਚਾਹ ਲੈ ਕੇ ਆਈ ਸੀ, ਨਾਲੇ ਚਾਹ ਪੀਨੇ ਆ, ਨਾਲੇ ਗੱਲਾਂ ਬਾਤਾਂ ਕਰਦੇ ਆ। ਤੁਸੀਂ ਤੇ ਇਰਾਦਾ ਤੁਹਾਡਾ ਵਾ ਵੀ ਬਸ ਇਹ ਚੌਂਕੇ 'ਚ ਖੁੱਭੀ ਰਵੇ ਤੇ ਕੰਮ ਕਰੀ ਜਾਵੇ। ਤੇ ਮੈਨੂੰ ਕੋਈ ਮੇਰੇ ਵੱਲੋਂ ਤੇ ਮੇਰੇ ਨਾਲ ਕੋਈ ਗੱਲ ਨਾ ਕਰੇ ਬਸ, ਤੇ ਮੈਂ ਨਹੀਂ ਕਰਦੀ ਗੱਲ ਕੋਈ ਵੀ।
ਕੌਣ ਚੌਂਕੇ 'ਚ ਖੁੱਬੀ ਰਵੇ? ਇਹੋ ਜਿਹੀਆਂ ਗੱਲਾਂ ਜਿਹੜੀਆਂ ਅੱਗ ਲਾਉਣੀਆਂ ਗੱਲਾਂ ਨਾ, ਉਹ ਨਾ ਮੇਰੇ ਲਾਗੇ ਕਰਿਆ ਕਰ। ਤੈਨੂੰ ਮੈਂ ਸਿੱਧੀ ਗੱਲ ਦੱਸਦਾ ਈ। ਨੌ ਰਾਣੀ ਦੀ ਤੇ ਕੋਈ ਗੱਲ ਮੇਰੇ ਨਾਲ ਕਰਨੀ ਨਹੀਂ ਨਾ।
ਪਖੰਡ ਕਰਦੀ ਆ, ਵੱਡੀ ਆ, ਹੁਣ ਇਹਨੂੰ ਵੱਡੀ ਜਾਪਣ ਲੱਗ ਪਈ ਆ। ਆਪਣੇ ਮੁੰਡੇ ਵੱਲ ਨਹੀਂ ਵੇਹਦੀ ਪਹਿਲਾਂ।
ਤਿਆਰ ਹੋਣ ਡਈ ਆ?
ਹਾਂਜੀ।
ਉਹ ਮੈਂ ਕਹਿਣਾ ਚਾਹ ਬਣਾਉਂਦੀ।
ਚਾਹ ਤੇ ਮੈਂ ਬਣਾਈ ਸੀ, ਡੈਡੀ ਨੂੰ ਫੜਾਉਣ ਚੱਲੀ ਤੇ ਮੰਮੀ ਅੱਗੋਂ ਮੈਨੂੰ ਝਿੜਕਣ ਜੇ ਲੱਗ ਗਈ। ਮੈਂ ਕਿਹਾ ਚੱਲ ਪਹਿਲਾਂ ਤਿਆਰ ਹੋ ਜੰਨੀ, ਫਿਰ ਹੁਣ ਬਹਿ ਕੇ ਪੀ ਲੈਂਦੇ ਚਾਹ।
ਆਹੋ ਯਾਰ, ਮੰਮੀ ਮੈਨੂੰ ਵੀ ਕਹਿਣ ਡਈ ਤੇ ਤਿਆਰ ਹੋ ਕੇ ਰਿਹਾ ਕਰ, ਸੋਹਣੀ ਲੱਗਦੀ ਆ।
ਜਦੋਂ ਮੈਨੂੰ ਨਾ ਮੇਰਾ ਧਿਆਨ ਰਹਿਮਤ ਵੱਲ ਚਲ ਜਾਂਦਾ ਨਾ, ਫਿਰ ਮੇਰਾ ਜੀ ਜਿਹਾ ਨਹੀਂ ਕਰਦਾ। ਨਾਲੇ ਸਮਰੀਤ ਵੀ ਰਾਤੀ ਨਾ ਰੋ ਰੋ ਕੇ ਫੋਨ ਕਰਨ ਡਈ ਸੀਗੀ। ਫਿਰ ਗਏ ਨੂੰ ਵੀ ਕਿੰਨੇ ਹੀ ਦਿਨ ਹੋ ਗਏ ਆ ਉੱਥੇ।
ਚੱਲ ਤੂੰ ਟੈਨਸ਼ਨ ਨਾ ਲੈ, ਆਪਾਂ ਕਰਕੇ ਗੱਲ ਨਾ ਫਿਰ ਲੈ ਆਉਣਾ ਛੇਤੀ ਉਹਨਾਂ ਨੂੰ, ਨਾਲੇ ਮਿਲ ਆਉਂਦੇ ਆ, ਕੋਈ ਗੱਲ ਨਹੀਂ।
ਸੱਚੀ?
ਤੇ ਹੋਰ ਤੂੰ ਖੁਸ਼ ਚਾਹੀਦੀ ਮੈਨੂੰ।
ਵੇਖ ਲਾ ਮੰਮੀ ਕੋ ਫਿਰ ਤੁਸੀਂ ਕਹਿਣਾ ਜੇ।
ਲੈ ਫਿਰ ਕੀ ਆ, ਇਹਦਾ ਘੁੰਡ ਘੁੰਡ ਕੱਢ ਕੇ ਰੱਖਿਆ ਕਰ। ਹੈਂ।
ਚੁੰਨੀਆਂ ਹੀ ਬੜੀਆਂ ਤਿਲਕਣੀਆਂ, ਸਿਰ ਤੇ ਹੀ ਨਹੀਂ ਟਿਕਦੀਆਂ।
ਉਹ ਯਾਰ ਆਂਢ ਗੁਆਂਢ ਫਿਰ ਗੱਲਾਂ ਕਰਦਾ ਹੋਣਾ ਕਿ ਨਹੁੰ ਲਿਆਂਦੀ ਆ ਤੇ ਤਿਆਰ ਹੋ ਕੇ ਰਹਿੰਦੀ ਨਹੀਂ ਆ।
ਬਸ ਹੁਣ ਨਾ ਤੁਸੀਂ ਪੁੱਛ ਲਿਓ ਫਿਰ ਮੰਮੀ ਨੂੰ, ਜੋ ਤੁਸੀਂ ਕਹੋਗੇ ਉਦਾਂ ਹੀ ਮੈਂ ਕਰਦੀ ਆ। ਉਹ ਨਹੀਂ ਮੈਂ ਤੁਹਾਡੀ ਗੱਲ ਮੋੜਦੀ ਕੋਈ ਵੀ, ਤੁਹਾਨੂੰ ਵੀ ਪਤਾ ਹੀ ਆ। ਬਸ ਨਾ ਇੱਕ ਵਾਰੀ ਰਹਿਮਤ ਆ ਜੇ, ਸਮਰੀਤ ਤਾਂ ਤੁਹਾਨੂੰ ਪਤਾ ਬੋਲ ਕੇ ਦੱਸ ਦਿੰਦੀ ਆ ਮੰਮਾ ਜੀ ਨਹੀਂ ਲੱਗਦਾ, ਤੇ ਰਹਿਮਤ ਵਿਚਾਰੀ ਵਿੱਚ ਦਿਲ ਦੇ ਤੇ ਕਰਦੀ ਹੋਣੀ ਆ ਨਾ। ਉਹ ਤੇ ਮੇਰੇ ਕਿਤੇ ਹੱਥ ਵੀ ਪਛਾਣ ਲੈਂਦੀ ਹੁੰਦੀ ਵੀ ਮੈਨੂੰ ਕਿੰਨੇ ਚੁੱਕਿਆ ਕਿੰਨੇ ਨਹੀਂ ਚੁੱਕਿਆ।
ਚੱਲ ਕੋਈ ਨਹੀਂ, ਚੱਲ ਉਹ ਸਲਾਹ ਕਰਕੇ ਵੇਖ ਲਾਂਗੇ, ਭਾਬੀ ਨਾਲ ਸਲਾਹ ਕਰ ਲਾਂਗੇ ਕੀ ਹਿਸਾਬ ਕਿਤਾਬ ਆ ਹਨਾ।
ਭਾਬੀ ਤੇ ਮੈਨੂੰ ਪਤਾ ਵਾ ਝੂਠ ਹੀ ਬੋਲਦੀ, ਕਹਿੰਦੀ ਨਿਆਣੇ ਆ ਤੈਨੂੰ ਯਾਦ ਹੀ ਨਹੀਂ ਕਰਦੀਆਂ, ਪਰ ਮੈਨੂੰ ਪਤਾ ਵਾ ਨਾ ਜੇ ਮੈਂ ਉਹਨਾਂ ਨੂੰ ਯਾਦ ਕਰਦੀ ਆ ਤੇ ਉਹ ਵੀ ਮੇਰੇ ਤੋਂ ਬਿਨਾਂ ਨਹੀਂ ਰਹਿੰਦੀਆਂ।
ਯਾਰ ਉਹ ਮਾਵਾਂ ਵੀ ਭੁੱਲਦੀਆਂ ਕਿਤੇ, ਮਾਂ ਦੀ ਤੇ ਖੁਸ਼ਬੂ ਆ ਜਾਂਦੀ ਦੂਰੋਂ ਹੀ।
ਹੁਣ ਤੁਹਾਡੇ ਕਹੇ ਤੇ ਰਹਿਮਤ ਮੈਂ ਦੇ ਤੇ ਦਿੱਤੀ ਆ ਭਾਬੀ ਨੂੰ, ਪਰ ਫੇਰ ਵੀ ਜਦੋਂ ਉਹ ਝਿੜਕ ਮਾਰਦੀ ਆ ਨਾ ਫਿਰ ਜਰਿਆ ਨਹੀਂ ਜਾਂਦਾ।
ਯਾਰ ਮੇਰਾ ਕਿਹੜਾ ਦਿਲ ਕਰਦਾ ਲੋਕੀ ਗੱਲਾਂ ਗੁੱਲਾਂ ਕਰਦੇ, ਆਪਾਂ ਹੁਣ ਟਾਈਮ ਪਾ ਕੇ ਲੈ ਆਉਣਾ, ਕੋਈ ਗੱਲ ਨਹੀਂ।
ਲੋਕੀ ਨਹੀਂ ਕਿਸੇ ਪਾਸੇ ਵੀ ਛੱਡਦੇ ਹੁੰਦੇ।
ਆਹ ਥੋੜੇ ਚਿਰ ਮੈਂ ਕਹਿੰਦਾ ਮਹੀਨਾ ਦੋ ਮਹੀਨਾ ਕੱਢ ਬਸ, ਆਪਾਂ ਹੁਣ ਛੇਤੀ ਛੇਤੀ ਮਿਲਿਆ ਕਰਾਂਗੇ ਨਾ। ਕੱਲ ਪਰਸੋਂ ਜਾਂ ਅੱਜ ਹੀ ਜਾਂਦੇ ਜਾਂ ਕੱਲ ਪਰਸੋਂ ਜਾਂਦੇ ਆ, ਮਿਲ ਕੇ ਆਉਂਦੇ ਆਪਾਂ।
ਅੱਜ ਦਾ ਹੀ ਪੁੱਛ ਲਿਓ ਤੁਸੀਂ ਫਿਰ।
ਚੱਲ ਕੋਈ ਨਹੀਂ, ਆਨੇ ਬਹਾਨੇ ਮਿਲ ਆਵਾਂਗੇ, ਜੇ ਨਾ ਮੰਮੀ ਮੰਨੂਗੀ ਨਾ ਤਾਂ ਆਪਾਂ ਇਸ ਬਹਾਨਾ ਲੱਗ ਚੱਲ ਜਾਂਗੇ ਬਾਜ਼ਾਰ ਦਾ ਤੇ ਉੱਥੇ ਮਿਲ ਆਵਾਂਗੇ।
ਫਿਰ ਘੜੀ ਦੀ ਘੜੀ।
ਅੱਛਾ, ਕੀ ਲੱਛਣ ਹੋਣ ਡਏ ਆ?
ਤੇ ਮਾਤਾ ਕੀ ਹੋਇਆ ਵਾ?
ਮੈਨੂੰ ਏਦਾਂ ਲੱਗਾ ਦਸ ਦੂਰ ਲਾਉਣ ਲੱਗਾ ਸੀ ਤੂੰ।
ਤੇ ਲਾਉਣਾ ਨਹੀਂ ਮੈਂ, ਮੇਰੀ ਵਹੁਟੀ ਆ।
ਨਹੀਂ ਲਾ ਲਿਆ ਹੁਣ ਤੇ ਮੈਂ।
ਲਾ ਲਿਆ ਵਾ।
ਹਾਂ।
ਤੇ ਮੰਮੀ ਇਹ ਤੂੰ ਦਖਲਅੰਦਾਜ਼ੀ ਕਿਉਂ ਕਰਦੀ ਹੈ?
ਅੱਛਾ, ਮੈਂ ਕਿਹਾ ਅਕਲ ਕਰ ਥੋੜੀ ਬਹੁਤੀ ਕੋਹ, ਤੂੰ ਮੈਨੂੰ ਕਿੱਦਾਂ ਪੈਣ ਡਿਆ ਵਾ?
ਪੈਣ ਨਹੀਂ ਡਿਆ, ਤੈਨੂੰ ਸਮਝਾਉਣ ਡਿਆ ਵਾਂ।
ਕੀ ਸਮਝਾਉਣ ਡਿਆ ਤੂੰ ਮੈਨੂੰ?
ਅਸੀਂ ਦੋਵੇਂ ਜੀ ਸੌ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ।
ਕੀ?
ਹੱਦ ਹੋ ਗਈ ਤੇਰੇ ਵਾਲੀ।
ਮੰਮੀ, ਤੂੰ ਤਾਂ ਡਾਂਟਦੀ ਰਹਿੰਦੀ, ਡਾਂਟਦੀ ਨਾ ਇਹਨੂੰ ਡਾਂਟਦੀ ਨਹੀਂ, ਮੈਨੂੰ ਡਾਂਟਦੀ ਨਹੀਂ।
ਮੈਂ ਲੋਕਾਂ ਦੀਆਂ ਗੱਲਾਂ ਸੁਣਦੀ ਸੀ ਬਾਹਰ ਵੀ ਨਹੁੰ ਆਈ ਆ ਨਾ ਤੇ ਮੁੰਡਾ ਜਿਹੜਾ ਵਾ ਨਾ ਆਉਂਦਿਆਂ ਮਗਰ ਲਾ ਲਿਆ ਨਹੁੰ ਨੇ। ਤੇ ਮੈਨੂੰ ਲੱਗਦਾ ਵਾ ਸਾਡੇ ਘਰ ਵੀ ਇਹੋ ਕੁਛ ਹੀ ਹੋਣ ਡਿਆ ਪਿਆ ਵਾ। ਕਹਿੰਦੇ ਹੁੰਦੇ ਨਾ, ਰੁਪਈਆ ਬਣਾਇਆ ਤੇ ਗਿਆ ਤੇ ਪੁੱਤ ਵਿਆਹਿਆ ਤੇ ਗਿਆ, ਉਹ ਗੱਲ ਹੀ ਉਹ ਤੇਰੀ।
ਮੰਮੀ, ਤੇਰਾ ਹੱਕ ਮੈਂ ਤੈਨੂੰ ਦੇਣ ਡਿਆ, ਇਹਦਾ ਹੱਕ ਮੈਂ ਇਹਨੂੰ ਦੇਣ ਡਿਆ, ਮੈਂ ਕਿੱਥੇ ਗਲਤ ਵਾਂ, ਦੱਸ?
ਤੂੰ ਮੇਰੀ ਵਹੁਟੀ ਆ, ਮੈਂ ਕਰਾਂ ਨਾ ਏਦਾਂ ਮੈਂ ਕਰਾਂ? ਤੂੰ ਓਦਾਂ ਹੀ ਕਿਹਾ ਵੀ ਹਾਂ ਮੰਮੀ ਮੈਂ ਦਿਆਂ ਹੀ ਲਾਉਣ ਜਾਂ ਕਿੱਦਾਂ, ਮੰਮੀ ਬਹਿ ਜਾਓ ਜਾਂ ਕੋਈ ਮੇਰੇ ਨਾਲ ਤੂੰ ਗੱਲ ਕਰ ਦੂੰ।
ਮੰਮੀ, ਤੂੰ ਤਾਂ ਹਰ ਗੱਲ ਤੇ ਝਿੜਕਦੀ ਨਾ।
ਲੈ ਦੱਸ।
ਜੇ ਉਹ ਤਿਆਰ ਹੋਣ ਡਈ ਤੇ ਮੈਂ ਉਹਨੂੰ ਦੱਸਣ ਡਿਆ ਕਿੱਦਾਂ ਤਿਆਰ ਹੋ ਕੇ ਰਿਹਾ ਕਰ, ਸੋਹਣੀ ਲੱਗਦੀ ਆ, ਤੇ ਇਹ ਚ ਕੀ ਹੋ ਗਿਆ?
ਤੂੰ ਤਿਆਰ ਕਰਾਉਂਦਾ ਰਿਹਾ ਵਾ ਅੱਗੇ, ਤੈਨੂੰ ਕਿੰਨਾ ਕੁ ਪਤਾ ਕਿੱਦਾਂ ਤਿਆਰ ਕਰੀਦਾ?
ਤੇ ਮੰਮੀ, ਮੈਂ ਗੱਡੀ ਲਈ ਆ, ਕਿੰਨੇ ਵਿਆਹ ਵੇਖੇ, ਮੈਨੂੰ ਨਹੀਂ ਪਤਾ ਕਿੱਦਾਂ ਮੇਕਅਪ ਕਰਦੇ ਕੁੜੀਆਂ?
ਅੱਛਾ।
ਮੰਮਾ, ਇਹ ਤੇ ਇਦਾਂ ਕਹਿਣ ਦੇ ਆ ਜਿੱਦਾਂ ਇਹ ਸਵਾਰੀਆਂ ਨਹੀਂ, ਗੱਡੀ ਨਹੀਂ ਚਲਾਉਂਦੇ ਹੁੰਦੇ ਤੇ ਉਹਨਾਂ ਦੇ ਪਿੱਛੇ ਬਿੰਦੀਆਂ ਤੇ ਲਿਪਸਟਿਕਾਂ ਹੀ ਵੇਖਦੇ ਹੁੰਦੇ ਆ।
ਤੇ ਯਾਰ ਹੁਣ ਲਾਗੇ ਬਹਿ ਜਾਂਦੇ, ਵੇਖਣਾ ਪੈਂਦਾ ਵਾ।
ਅੱਛਾ, ਤੂੰ ਗੱਲਾਂ ਕਰੀ ਜਾ, ਉਹ ਗੱਲਾਂ ਨੋਟ ਕਰੀ ਜਾਵੇ, ਮੁੜ ਕੇ ਇਹਨਾਂ ਗੱਲਾਂ ਦੇ ਵਲ ਪੈਣੇ ਆ। ਜਿੱਦਾਂ ਤੂੰ ਦੱਸੀ ਜਾਂਦਾ ਨਾ ਵੀ ਮੈਂ ਏਦਾਂ ਵੇਹਨਾ ਓਦਾਂ ਵੇਹਨਾ, ਹੁਣ ਤੈਨੂੰ ਮੁੜ ਕੇ ਇਹੋ ਗੱਲਾਂ ਕਰਨੀਆਂ ਹੀ ਬਾਅਦ ਚ।
ਲੈ ਦੱਸ, ਮੈਂ ਕਾਹਤੋਂ ਗੱਲਾਂ ਕਰਨੀਆਂ? ਅੱਜ ਕੱਲ੍ਹ ਤੇ ਇੰਸਟਾਗ੍ਰਾਮ ਦੀਆਂ ਰੀਲਾਂ ਤੇ ਵੀ ਸਾਰਾ ਮੇਕਅਪ ਟਿਊਟੋਰੀਅਲ ਆਉਣ ਡਿਆ ਹੁੰਦਾ ਵਾ, ਮੈਂ ਕੀ ਕਰਨ ਨੂੰ ਕਹਿਣਾ ਵਾ?
ਤੇ ਜੇ ਮੈਂ ਲੁਕਾ ਰੱਖੂੰਗਾ ਤੇ ਉਹ ਵੀ ਪਤਾ ਲੱਗ ਹੀ ਜਾਣਾ ਵਾ। ਜੇ ਮੈਂ ਦੱਸ ਹੁਣ ਜੇ ਮੈਂ ਵਿਆਹ ਜਾਣਾ, ਅੱਖਾਂ ਬੰਨ ਕੇ ਜਾਣਾ ਕਿਤੇ? ਹੁਣ ਕੁੜੀ ਸਾਹਮਣੇ ਆਈ ਜਾਂਦੀ, ਤਿਆਰ ਹੋਈ ਆ।
ਬਸ ਇਹੀ ਆ ਵੀ ਕਿਸੇ ਦਾ ਕੰਪੈਰੀਜ਼ਨ ਮੇਰੇ ਨਾਲ ਨਾ ਕਰਿਓ ਤੇ ਮੇਰਾ ਕੰਪੈਰੀਜ਼ਨ ਕਿਸੇ ਨਾਲ ਨਾ ਕਰਿਓ।
ਜੇ ਤੈਨੂੰ ਮੈਂ ਲੱਗਦਾ ਏਦਾਂ?
ਮੈਂ ਆਪਣੇ ਆਪ ਵਰਗੀ ਆ, ਮੇਰੇ ਕੋਲ ਬਦਲ ਕੇ ਨਹੀਂ ਜੇ ਰਿਹਾ ਜਾਂਦਾ।
ਤੇ ਮੈਂ ਤੈਨੂੰ ਲੱਗਦਾ ਏਦਾਂ ਦਾ ਵਾਂ?
ਜਿੱਥੇ ਤੱਕ ਕੋਸ਼ਿਸ਼ ਹੋਊਗੀ ਮੇਕਅਪ ਕਰਨ ਦੀ, ਸਾਰੇ ਮੈਂ ਕੰਮ ਕਰੂੰਗੀ, ਪਰ ਜੇ ਤੁਸੀਂ ਬਾਹਰ ਦਾ ਹੋਰ ਨੌਵਾਂ ਵੇਖ ਕੇ ਕਹੋਗੇ ਤੂੰ ਉਹਨਾਂ ਵਰਗੀ ਹੋ ਜਾ, ਉਦਾਂ ਨਹੀਂ ਜੇ ਹੋਇਆ ਜਾਣਾ।
ਉਹ ਮੈਂ ਤੈਨੂੰ ਇਹ ਨਹੀਂ ਕਹਿੰਦਾ ਕਿ ਬਹੁਤਾ ਮੇਕਅਪ ਕਰ, ਬਸ ਇਹ ਕਿ ਤਿਆਰ ਹੋ, ਬਣੀ ਸਣੀ ਲੱਗੇ ਸੀ, ਸੋਹਣੀ ਲੱਗੇ। ਗੱਲ ਤੇ ਇਹ ਨਾ ਜਿਹੜਾ ਕੋਈ ਆਏ ਕਿ ਕੁੜੀ ਵਿਆਹੀ ਆ।
ਚਲੋ ਠੀਕ ਆ, ਮੈਂ ਚਾਹ ਲੈ ਕੇ ਆਈ ਸੀ ਫਿਰ।
ਜਾਂ ਚਾਹ ਲੈ ਗਿਆ, ਤੂੰ ਹੋਰ ਇੱਕ ਪੈ ਗਈ ਪੰਗੇ 'ਚ।
ਬਹਿ ਜਾਓ।
ਕਿੰਨਾ ਵਧੀਆ ਸੁਭਾਅ ਆ ਮਨਪ੍ਰੀਤ ਦਾ, ਮੰਮੀ ਐਵੇਂ ਲੜਾਈ ਪਾਈ ਜਾਂਦੀ ਹੈ। ਮੰਮੀ ਨੂੰ ਸਮਝਾਉਣਾ ਹੀ ਪੈਣਾ।
ਲੋ ਚਾਹ। ਮੰਮੀ ਨਾਲ ਨਾ ਇਦਾਂ ਨਾ ਬੋਲਿਆ ਕਰੋ ਤੁਸੀਂ। ਤੁਸੀਂ ਨਾ ਜਦੋਂ ਬੋਲਦੇ ਨਾ ਰੁੱਖਾ ਜਿਹਾ ਸੁਭਾਅ ਲੱਗਦਾ ਵਾ। ਉਦਾਂ ਤੁਸੀਂ ਬੜੇ ਚੰਗੇ ਆ, ਪਰ ਨਾ ਇਦਾਂ ਫਿਰ ਨਹੀਂ ਬੋਲਣਾ ਚਾਹੀਦਾ।
ਯਾਰ, ਮੈਂ ਕਿਹੜਾ, ਮੇਰਾ ਕਿਹੜਾ ਜੀ ਕਰਦਾ ਬੋਲਣ ਵਾਸਤੇ, ਉਹ ਗੱਲ ਗੱਲ ਤੇ ਇਹੋ ਗੱਲ ਕਰੀ ਜਾਂਦੀ, ਆਊਂ ਆ ਜਾਊਂ ਆ, ਆਊਂ ਆ ਜਾਊਂ।
ਨਹੀਂ, ਉਦਾਂ ਮੈਂ ਵੇਖਿਆ ਤੁਹਾਡੇ ਘਰ ਵਿੱਚ ਜੀ ਜੇ ਕਹਿਣ ਦਾ ਨਹੀਂ ਹੈਗਾ ਰਿਵਾਜ। ਤੁਸੀਂ ਇਦਾਂ ਬੋਲਦੇ ਜਿੱਦਾਂ ਨਾ ਕਿਸੇ ਆਪਣੇ ਨਾਲ ਦੇ ਦੋਸਤ ਨਾਲ ਗੱਲਾਂ ਕਰਨ ਦੇ ਹੁੰਦੇ।
ਓਏ ਯਾਰ। ਤੇ ਯਾਰ ਉਹ ਫਾਰਮੈਲਿਟੀ ਸਾਡੇ ਕੋਲ ਨਹੀਂ ਨਾ ਹੁੰਦੀ।
ਫਰੈਂਡਲੀ ਵੀ ਹੋਈਦਾ ਵਾ, ਪਰ ਏਦਾਂ ਥੋੜ੍ਹੇ ਹੋਰ ਹੀ ਤਰ੍ਹਾਂ ਦੇ ਲੱਗੀਦਾ ਵਾ। ਵਿਆਹ ਤੋਂ ਪਹਿਲਾਂ ਚੱਲ ਜਾਂਦਾ ਵਾ, ਹੁਣ ਵਿਆਹ ਤੋਂ ਬਾਅਦ ਆ ਫਿਰ ਨਾ ਰੁੱਖਾ ਜਿਹਾ ਸੁਭਾਅ ਲੱਗਦਾ ਜੇ।
ਤੇ ਸਮਰੀਤ ਜਾਂਦੀ ਸਕੂਲ?
ਹਾਂ, ਜਾਂਦੀ ਆ।
ਰੋਂਦੀ ਕਿਉਂ? ਤੂੰ ਨਹੀਂ ਰੋ ਕੇ ਗੱਲ ਕਰਨ ਡਈ।
ਉਹਦੀ ਹਰੇ ਵਾਟਰ ਬੋਟਲ ਟੁੱਟ ਗਈ ਤੇ ਕਹਿਣ ਡਈ ਸੀ, ਮੈਂ ਮਾਮੀ ਨੂੰ ਕਹਿਣ ਡਈ ਸੀ ਲੈ ਦੇ, ਤੇ ਮਾਮੀ ਲੈ ਕੇ ਨਹੀਂ ਦੇਣ ਡਈ।
ਕੋਈ ਨੀ।
ਮੈਂ ਉਹਨੂੰ ਕਿਹਾ, ਮੈਂ ਹੁਣ ਪੁੱਤ ਵੀ ਤੂੰ ਵੀ ਤੇ ਤੋੜ ਲਈ ਆ।
ਤੇ
ਕਹਿੰਦੀ ਹੈਗੀ ਹਲਕੀ ਸੀਗੀ ਤੇ ਮੰਮਾ ਮੈਂ ਡਿੱਗ ਗਈ। ਤੇ ਉਹ ਜਦੋਂ ਉਹਨੇ ਜਦੋਂ ਕਿਹਾ ਨਾ ਵੀ ਮੈਂ ਡਿੱਗ ਗਈ, ਮੈਨੂੰ ਤਾਂ ਵੀ ਮੇਰੇ ਬੜੀ ਖਿੱਚ ਪੈਂਦੀ ਹੈ ਏਦਾਂ।
ਚੱਲ ਉਹਨੂੰ ਪੁੱਛ ਲਈ ਫੋਨ ਕਰਕੇ, ਉਹਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਆਪਾਂ ਦੇ ਆਵਾਂਗੇ ਉਹਨੂੰ ਲੈ ਕੇ।
ਪਰ ਇੱਥੋਂ ਹੀ ਤੇ ਫਿਰ ਮੰਮੀ ਉਹਨਾਂ ਕਹਿਣਾ ਹੁਣ ਚੀਜ਼ਾਂ ਉੱਥੇ ਪਹੁੰਚਾਉਂਦੀ ਆ।
ਉਹ ਯਾਰਾਂ ਹੀ ਬਾਜ਼ਾਰੋਂ ਲੈਣੀਆਂ, ਬਾਜ਼ਾਰੋਂ ਦੇ ਆਉਣੀਆਂ, ਇੱਥੇ ਤਾਂ ਪਤਾ ਲੱਗਣਾ ਕਿਸੇ ਨੂੰ।
ਚੱਲ ਫਿਰ ਦੇ ਆਵਾਂਗੇ।
ਆਹੋ, ਰੀਝਾਂ ਤੇ ਕਰਨੀਆਂ ਪੈਣੀਆਂ ਕੁੜੀ ਦੀਆਂ।
ਮੈਂ ਫਿਰ ਫੋਨ ਕਰੂੰਗੀ। ਫੋਨ ਇੱਥੇ ਤੁਹਾਡੇ ਕੋਲ?
ਨਹੀਂ, ਫੋਨ ਚਾਰਜ ਲਾਇਆ ਮੈਂ ਉੱਥੇ।
ਅੱਛਾ, ਚੱਲ ਚਾਹ ਪੀ ਲਓ ਫਿਰ, ਠੰਡੀ ਹੋ ਜਾਣੀ ਆ।
ਤੇ ਗੱਲ ਸੁਣ ਮੇਰੀ।
ਚਾਹ ਪੀਣ ਡਏ ਆ ਕਿ ਹੋਟਲ 'ਚ ਬੈਠੇ ਆ ਇਹ? ਕਦੋਂ ਦੇ ਚਾਹ ਪੀਣ ਡਏ ਆ ਇਹ? ਪਖੰਡਾਂ ਨਾਲ ਪੀਂਦੇ ਹੋਣੇ ਆ।
ਮੈਂ ਪੀ ਲੈਣਾ ਵਾਂ। ਮੈਂ ਗੱਲ ਪੁੱਛਣੀ ਸੀ, ਜਿਹੜਾ ਪਹਿਲਾ ਘਰ ਵਾਲਾ ਸੀ ਉਹ ਵੀ ਤੈਨੂੰ ਪਿਆਰ ਕਰਦਾ ਸੀ?
ਪਿਆਰ ਤੇ ਮਨਜੋਤ ਬੜਾ ਕਰਦਾ ਸੀਗਾ।
ਤੇ ਫਿਰ ਫੇਕੋ ਕਿਉਂ ਪੈ ਗਈ ਇੰਨੀ?
ਉਹ ਤੇ ਮੈਂ ਇਹ ਵੀ ਨਹੀਂ ਕਹਿ ਸਕਦੀ ਵੀ ਰਹਿਮਤ ਦੇ ਹੋਣ ਤੇ ਉਹਨੇ ਕੀਤਾ। ਜਦੋਂ ਸਮਰੀਤ ਨਹੀਂ ਨਾ ਅਜੇ ਸਾਲ ਕੁ ਬਾਅਦ ਹੀ ਹੋਈ ਸੀਗੀ, ਬੜੀਆਂ ਸੁੱਖਣਾ ਸੁੱਖੀਆਂ ਉਹਨਾਂ ਨੇ, ਇੰਨੇ ਗੁਰਦੁਆਰੇ ਸੁੱਖਣਾ ਸੁੱਖੀਆਂ। ਬਾਅਦ ਵਿੱਚ ਉਹ ਇਹੀ ਕਹਿੰਦਾ ਹੁੰਦਾ ਸੀ ਕਿ ਚੱਲ ਧੀ ਦੇ ਦੇ, ਜਿੱਦਾਂ ਉਹਦੀ ਜ਼ਬਾਨ ਹੀ ਸੁਲੱਖਣੀ ਹੋ ਗਈ। ਸਮਰੀਤ ਹੋਈ, ਸਾਰੇ ਥਾਈਂ ਸੁੱਖਣਾ ਲਾਈਆਂ ਵੀ ਇੰਨੇ ਉਹਨਾਂ ਨੇ ਬਰਫੀ ਦੇ ਡੱਬੇ ਵੰਡੇ। ਲੋਕਾਂ ਨੂੰ ਇੱਦਾਂ ਸੀਗਾ ਕਿ ਵੀ ਇੰਨਾ ਇਹਨਾਂ ਨੇ ਕੀਤਾ ਵਾ ਹਨਾ, ਸਾਰੇ ਆਂਢ ਗੁਆਂਢ ਕਹਿਣ।
ਹੂੰ।
ਫਿਰ ਉਸ ਤੋਂ ਬਾਅਦ ਆ ਨਾ ਲੋਕਾਂ ਨੇ ਆਪਣੀਆਂ ਧੀਆਂ ਦੇ ਵੀ ਡੱਬੇ ਵੰਡਣੇ ਸ਼ੁਰੂ ਕਰਤੇ ਸਾਡੇ ਉੱਥੇ ਗਲੀ ਦੇ ਵਿੱਚ।
ਹੂੰ।
ਬੜਾ ਪਿਆਰ ਸਮਰੀਤ ਨੂੰ ਤੇ ਹੱਦੋਂ ਵੱਧ ਕੇ ਪਿਆਰ ਮਿਲਿਆ ਨਾ। ਇਹ ਤੇ ਸਗੋਂ ਉੱਥੇ ਬੜੀ ਮੈਂ ਸਗੋਂ ਕਹਿਣਾ ਵੀ ਕਿ ਵਿਗੜ ਜਾਣਾ ਜੇ, ਵਿਗੜ ਜਾਣਾ ਜੇ, ਪਰ ਉਹਨੇ ਕਹਿਣਾ ਵੀ ਨਹੀਂ, ਮੇਰੀ ਤੇ ਹੀਰੇ ਵਰਗੀ ਧੀ ਆ। ਫਿਰ ਰਹਿਮਤ ਹੋ ਗਈ ਤਾਂ ਵੀ ਉਹਨੇ ਬੰਦੇ ਨੇ ਮੱਥੇ ਵੱਟ ਨਹੀਂ ਪਾਇਆ। ਪਰ ਪਤਾ ਨਹੀਂ ਕੀ ਚੱਕਰ ਹੋ ਗਿਆ, ਮੰਮੀ ਬਾਹਰ ਜਾਂਦੇ ਸੀਗੇ।
ਅੱਛਾ, ਇਹਨੂੰ ਕਹਿੰਦੇ ਉਹ 12 ਤਾਲੀ ਆਈ।
ਬਸ ਮੰਮੀ ਦੇ ਵੀ ਮਨ ਦੇ ਵਿੱਚ ਹੌਲੀ ਹੌਲੀ, ਤੁਹਾਨੂੰ ਵੀ ਪਤਾ ਪਹਿਲਾਂ ਜਦੋਂ ਦੂਜੀ ਹੁੰਦੀ।
ਤੇ ਚਾਹ ਬੜੀ ਸਵਾਦ ਬਣਾਈ ਹੈ।
ਆਏ ਕਦੋਂ ਦੀ ਚਾਹ ਪੀਣ ਦੇ ਤੁਸੀਂ ਤੇ ਕਿਤੇ ਕੱਪ ਨੂੰ ਮੂੰਹ ਨਹੀਂ ਲਾਇਆ।
ਬਸ ਏਦਾਂ ਹੀ ਗੱਲਾਂ ਬਾਤਾਂ ਕਰਨ ਲੱਗ ਪਏ, ਮੈਂ ਪੁੱਛਣ ਡਿਆ ਪਿਆ ਸੀ ਰਹਿਮਤ ਬਾਰੇ, ਸਮਰੀਤ ਬਾਰੇ।
ਅੱਛਾ ਅੱਛਾ, ਠੀਕ ਠਾਕ ਹੀ ਹੋਣੀ ਆ ਵਾ ਕਿ ਮਾਮੀ ਉਹਦੀ ਬਥੇਰਾ ਪਿਆਰ ਕਰਦੀ ਆ।
ਹੂੰ। ਆਹੋ, ਠੀਕ ਹੀ ਹੋਣੀ ਆ। ਮੇਰਾ ਇਰਾਦਾ ਸੀ ਮਿਲ ਮੁਲ ਕੇ ਆਈਏ ਨਾ।
ਚਲ ਜਿਓ ਕਿਸੇ ਵੇਲੇ।
ਹਾਂ, ਕੋਈ ਨਹੀਂ, ਪਹਿਲਾਂ ਮਾਸੀ ਕੋਲ ਹੋਵਾਂ ਤੇ ਫਿਰ ਮਿਲ ਆਵਾਂਗੇ।
ਮੇਰਾ ਜੀ ਜਿਹਾ ਨਹੀਂ ਕਰਦਾ ਚਾਹ ਪੀਣ ਨੂੰ।
ਕਿਉਂ ਨਹੀਂ ਜੀ ਕਰਦਾ ਚਾਹ ਪੀਣ ਨੂੰ? ਚਾਹ ਤਾਂ ਬੜੀ ਸੋਹਣੀ ਬਣੀ ਆ, ਅਸੀਂ ਵੀ ਪੀਤੀ ਆ।
ਪਤਾ ਨੀ,
ਚੱਲ ਮੰਮੀ, ਜੇ ਨਹੀਂ ਜੀ ਕਰਦਾ ਨਾ ਪੀਏ, ਕਈ ਵਾਰ ਮਨ ਨਹੀਂ ਹੁੰਦਾ।
ਜਦੋਂ ਪੁਰਾਣਾ ਵੇਲਾ ਚੇਤਾ ਆ ਜੇ ਨਾ ਮੰਮੀ, ਪੁਰਾਣੀ ਜ਼ਿੰਦਗੀ, ਫੇਰ ਨਹੀਂ ਜੀ ਕਰਦਾ ਕਿਸੇ ਵੀ ਚੀਜ਼ ਨੂੰ।
ਉਹ ਜ਼ਿੰਦਗੀ ਨੂੰ ਕੁਛ ਨਹੀਂ ਹੋਇਆ, ਸਭ ਕੁਛ ਭਲਾਈ ਦਾ ਵਾ ਤੇ ਫੇਰ ਹੀ ਗੱਲਾਂ ਬਣਦੀਆਂ ਵਾ। ਕੋਠੇ ਤੇ ਕੱਪੜੇ ਸੁੱਕਣੇ ਪਾਏ ਆ, ਜਾਂ ਲਾਹ ਕੇ ਲਿਆ।
ਚੱਲ ਤੂੰ ਛੱਡ ਪਿੱਛੇ ਦੀ ਗੱਲਾਂ, ਤੂੰ ਹੁਣ ਅੱਗੇ ਵਧ ਜ਼ਿੰਦਗੀ 'ਚ।
ਨਾਲੇ ਮੈਂ ਫੋਨ ਕਰ ਲਾਂ ਫਿਰ ਸਮਰੀਤ ਹੋਣਾ ਨੂੰ?
ਆ ਫੋਨ ਲੱਗਾ, ਚਾਰਜ ਕਰ ਲਾ।
ਚਲੋ ਠੀਕ ਹੈ।
ਸੁਣ ਲਈਆਂ ਗੱਲਾਂ?
ਕੀ ਸੁਣ ਲਿਆ ਮੰਮੀ? ਤੂੰ ਕੀ ਮੂੰਹ ਬਣਾਈ ਜਾਂਦੀ?
ਮੂੰਹ ਨਹੀਂ ਬਣਾਉਂਦੀ, ਆਂਦੀ ਨਾ ਉਹਦੀ ਮਾਂ ਏਦਾਂ ਕਰਦੀ ਹੁੰਦੀ ਸੀ, ਤੈਨੂੰ ਉਦਾਹਰਨਾਂ ਦੇਣ ਡਈ ਆ ਝੁੱਡੂਆ।
ਮੈਨੂੰ ਤੂੰ ਕਹਿਣ ਡਈ ਕਿ ਮੰਮੀ ਨੇ ਏਦਾਂ ਨਾ ਖੋਇਆ ਕਰ ਉਹ ਰੱਫ ਜਿਹਾ।
ਮੈਂ ਜਦੋਂ ਸੁਣਿਆ ਉਦੋਂ ਤਾਂ ਕਹਿਣ ਡਈ ਆ ਵੀ ਮੰਮੀ ਸਭ ਕੁਛ ਕਰਦੀ ਸੀ ਤੇ ਤਾਂ ਕਰਕੇ ਇਹ ਕੁਛ ਹੋਇਆ ਮੇਰੇ ਨਾਲ। ਮੈਂ ਸ਼ਦੈਣ ਵਾਂ ਕਿ ਅੰਨੀ ਆ ਕਿ ਬੋਲੀ ਆ, ਉੱਥੇ ਖਲੋ ਕੇ ਸੁਣ ਡਈ ਆ।
ਮੰਮੀ, ਤੇਰਾ ਸੁਭਾਅ ਏਦਾਂ ਦਾ ਹੋ ਗਿਆ, ਤੈਨੂੰ ਗੱਲ ਹੀ ਉਹ ਸੁਣਦੀ ਜਿਹੜੀ ਤੇਰੇ ਨੈਗੇਟਿਵ ਹੋਏ।
ਵੇ ਭਰਾਵਾ, ਜਦੋਂ ਭੁੱਖੇ ਮਰਦੇ ਸੀ ਨਾ ਪਿਓ ਪੁੱਤ, ਉਦੋਂ ਤੇ ਮੈਨੂੰ ਡਿੱਗੀ ਨੂੰ ਠਾਲ ਠਾਲ ਕਹਿੰਦੇ ਸੀ, ਰੋਟੀਆਂ ਹੀ ਪਕਾ ਦੇ, ਬਾਕੀ ਸਾਰੇ ਕੰਮ ਕਰ ਲੈਂਦੇ ਆ। ਅਜੇ ਤੇ ਮਹੀਨਾ ਹੋਇਆ ਵਾ, ਅਜੇ ਜੀਰ ਕੇ ਖਾਓ। ਜੇ ਰੋਟੀਆਂ ਪੱਕਣ ਡੈ ਪਈਆਂ ਵਾ ਤੇ ਮਾਂ ਨੂੰ ਨਾ ਲੱਦ ਕੇ ਸੁੱਟੋ। ਮਾਂ ਮਾਂ ਹੀ ਹੁੰਦੀ ਆ ਫੇਰ ਵੀ।
ਮੰਮੀ, ਮੈਂ ਤੈਨੂੰ ਕੀ ਕਹਿਣ ਡਿਆ ਵਾਂ, ਦੱਸ ਨਾ ਮੈਨੂੰ।
ਤੂੰ ਬਹੁਤ ਕੁਛ ਕਹਿਣਾ ਵਾ।
ਮੈਂ ਤੇਰਾ ਮੰਜਾ ਬਾਹਰ ਡਾਤਾ ਗੇਟੋਂ?
ਤੂੰ ਪਿੜੀਆਂ ਵੱਢਦਾ ਵਿੱਚੇ ਵਿੱਚ, ਤੂੰ ਉਹਦੀਆਂ ਗੱਲਾਂ ਨਹੀਂ ਸਮਝਦਾ ਵੀ ਉਹ ਕਿੱਥੋਂ ਬੋਲਣ ਡਈ ਆ। ਤੂੰ ਤੇ ਐ ਉਲਟ ਪੁਲਟ ਕੇ ਪੈਣ ਡਿਆ ਉੱਤੇ ਵੀ ਜਿੱਦਾਂ ਬਹੁਤ ਸੱਚੀਆਂ ਗੱਲਾਂ ਕਰਨ ਡਈ ਸਾਰੀਆਂ। ਇਹਨੇ ਸਾਡਾ ਘਰ ਦੇ ਵਿੱਚ ਪੱਤਾ ਕਟਾਉਣਾ ਹੀ ਆ, ਮੈਂ ਤੈਨੂੰ ਦੱਸਾਂ।
ਕਿੱਦਾਂ ਘਟਾ ਦੂੰ ਮੰਮੀ, ਹੱਦ ਹੋ ਗਈ ਆ।
ਤੇ ਗੱਲਾਂ ਕਰ ਕਰਕੇ ਤੂੰ ਚੁੱਕਣਾ ਚ ਆ ਜਾਣਾ। ਤੂੰ ਹੁਣੇ ਮੈਨੂੰ ਇਦਾਂ ਬੋਲਣ ਡਿਆ ਤੇ ਅਜੇ ਤੇ ਦਿਨ ਕਿਹੜਾ ਤੇ ਰਾਤ ਕਿਹੜੀ।
ਮੰਮੀ, ਮੈਂ ਪਹਿਲਾਂ ਵੀ ਇਦਾਂ ਹੀ ਬੋਲਦਾ ਸੀ, ਪਰ ਤੈਨੂੰ ਫਰਕ ਲੱਗਣ ਡਿਆ ਪਿਆ ਈ।
ਮੈਨੂੰ ਤੇ ਫਿਰ ਬੜਾ ਫਰਕ ਲੱਗਦਾ ਈ ਓ। ਮੈਂ ਇੰਨੇ ਚਾਅ ਨਾਲ ਕਹੀ ਜਾਂਦੀ ਵੀ ਤਿਆਰ ਹੋ ਕੇ ਰਹਿ, ਏਦਾਂ ਕਰ, ਓਦਾਂ ਕਰ, ਤੇ ਉਹ ਵੇਖ ਇੱਥੇ ਆਣ ਕੇ ਉਹ ਪਿਛਲੀਆਂ ਗੱਲਾਂ ਦੱਸਣ ਡਈ ਆ ਤੇ ਗਾੜੀ ਨਵੀਆਂ ਜਗਾਉਣ ਡਈ ਆ।
ਉਹ ਮੈਂ ਹੀ ਪੁੱਛਿਆ ਸੀ ਉਹਨੂੰ।
ਤੂੰ ਕਿਉਂ ਪੁੱਛਦਾ ਪਹਿਲਾਂ? ਤੂੰ ਬਈਆਂ ਕੜੀਆਂ ਕੀ ਕਰਨ ਨੂੰ ਬਾਲਦਾ?
ਤੇ ਮੰਮੀ, ਬੰਦਾ ਗੱਲ ਪੁੱਛ ਲੈਂਦਾ ਵਾ ਕਿ ਬੰਦਾ ਕਿੱਦਾਂ ਦਾ ਸੁਭਾਅ, ਕਿੱਦਾਂ ਦਾ ਰਿਹਾ ਵਾ, ਕਿੱਦਾਂ ਨਹੀਂ।
ਤੂੰ ਉਹਨੂੰ ਕੀ ਆਖਣਾ ਸੀ? ਤੁਸੀਂ ਤੇ ਪਿਓ ਪੁੱਤ ਹੀ ਮਰ ਚੱਲੇ ਸੀ ਪਹਿਲਾਂ ਵੀ ਰਿਸ਼ਤਾ ਹੀ ਉਹ ਲੈਣਾ ਵਾ। ਹੁਣ ਤੂੰ ਕਿਸੇ ਦੇ ਸੁਭਾਅ ਨੂੰ ਕੀ ਆਖਣਾ? ਤੂੰ ਜਿਹੜਾ ਚੱਲਣ ਡਿਆ ਵਾ ਉਹ ਦਿਨ ਦੀ ਗੱਲ ਕਰ। ਉਹਦੇ ਪਿਛੋਕੜ ਨੂੰ ਤੂੰ ਕੀ ਆਖਣਾ ਸੀਗਾ?
ਉਹ ਚੱਲ ਮਾਤਾ, ਆ ਤੇਰੇ ਹੱਥ ਜੋੜੇ, ਮੇਰੇ ਕੋਲ ਕੋਈ ਗਲਤੀ।
ਗਲਤੀਆਂ ਨਹੀਂ ਹੁੰਦੀਆਂ, ਵੱਡੀਆਂ ਗਲਤੀਆਂ ਕਰਦਾ ਵਾਂ।
ਹਾਂ।